ਰੂਪਨਗਰ ਦੇ ਵੱਖ-ਵੱਖ ਥਾਵਾਂ ਤੇ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਵੱਲੋਂ ਚੈਕਿੰਗ ਕੀਤੀ ਗਈ ਤੇ ਨਾਲ ਹੀ ਡਰੋਨ ਰਾਹੀਂ ਤੇ ਪੁਲਿਸ ਟੀਮਾਂ ਰਾਹੀਂ ਵੱਖ-ਵੱਖ ਥਾਵਾਂ ਤੇ ਪਤੰਗ ਉਡਾ ਰਹੇ ਲੋਕਾਂ ਦੀ ਵੀ ਜਾਂਚ ਕੀਤੀ ਗਈ ਅਤੇ ਜਿਨ੍ਹਾਂ ਥਾਵਾਂ ਤੇ ਚਾਈਨਾ ਡੋਰ ਨਾਲ ਪਤੰਗ ਉਡਾਉਣ ਦੀ ਖਬਰ ਮਿਲੀ ਹੈ, ਉਹਨਾਂ ਥਾਵਾਂ ਤੇ ਵੀ ਸਪੈਸ਼ਲ ਟੀਮਾਂ ਭੇਜੀਆਂ ਗਈਆਂ ਹਨ। ਇਸ ਮੌਕੇ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਨੇ ਕਿਹਾ ਕਿ ਰੂਪਨਗਰ ਪੁਲਿਸ ਨੂੰ ਪਿਛਲੇ ਦਿਨੀਂ ਵੀ ਚਾਈਨਾ ਡੋਰ ਦੀ ਖੇਪ ਬਰਾਮਦ ਹੋਈ ਸੀ ਅਤੇ ਕੱਲ੍ਹ ਵੀ ਵੱਡੀ ਗਿਣਤੀ ਵਿੱਚ ਚਾਈਨਾ ਡੋਰ ਦੇ ਗੱਟੂ ਰੂਪਨਗਰ ਪੁਲਿਸ ਨੇ ਬਰਾਮਦ ਕੀਤੇ ਹਨ। ਬਸੰਤ ਪੰਚਮੀ ਦੇ ਤਿਉਹਾਰ ਮੌਕੇ ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਲਈ ਚਾਈਨਾ ਡੋਰ ਦੀ ਵਰਤੋਂ ਕਰਨ ਵਾਲੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ ਅਤੇ ਜੋ ਕੋਈ ਵੀ ਚਾਈਨਾ ਡੋਰ ਦੀ ਵਿਕਰੀ ਕਰ ਰਿਹਾ ਹੈ, ਉਹਨਾਂ ਦੇ ਖਿਲਾਫ ਰੂਪਨਗਰ ਪੁਲਿਸ ਸਖਤ ਐਕਸ਼ਨ ਲੈ ਰਹੀ ਹੈ। ਉਹਨਾਂ ਕਿਹਾ ਕਿ ਇਸ ਵਿੱਚ ਹੁਣ ਗੈਰ ਜ਼ਮਾਨਤੀ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਜਾ ਰਹੇ ਹਨ ਅਤੇ ਜੋ ਵਿਅਕਤੀ ਫੜੇ ਗਏ ਹਨ, ਉਹਨਾਂ ਦੀ ਵੀ ਜ਼ਮਾਨਤ ਨਹੀਂ ਹੋ ਰਹੀ ਹੈ। ਉਹਨਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਮ ਡੋਰ ਨਾਲ ਪਤੰਗ ਉਡਾਉਣ ਅਤੇ ਚਾਈਨਾ ਡੋਰ ਦੀ ਬਿਲਕੁਲ ਵੀ ਵਰਤੋਂ ਨਾ ਕਰਨ, ਕਿਉਂਕਿ ਇਹ ਜਾਨਲੇਵਾ ਹੈ ਤੇ ਪੰਛੀਆਂ ਤੇ ਜਾਨਵਰਾਂ ਲਈ ਵੀ ਖਤਰਨਾਕ ਹੈ। ਇਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਨਗਰ ਕੌਂਸਲ ਦੇ ਕੌਂਸਲਰਾਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ ਅਤੇ ਉਹਨਾਂ ਨਾਲ ਆਮ ਲੋਕਾਂ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਚਲੋ ਉੱਪਰ ਚੱਲ ਜਾਂਦੇ ਨੇ। ਹੋ ਜਾਓ, ਅੱਗੇ ਨੂੰ ਹੋ ਜਾਓ।
Good evening. ਜਿੰਨੇ ਵੀ ਬੱਚੇ
ਆਵਾਜ਼ ਨਹੀਂ ਆ ਰਹੀ।
ਛੱਤਾਂ ਤੇ ਪਤੰਗ ਉਡਾ ਰਹੇ ਆ, ਇਹ ਪੁਲਿਸ ਵੱਲੋਂ ਤੁਹਾਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਸਾਡਾ ਡਰੋਨ, ਅਸੀਂ ਸਾਰਾ ਏਰੀਆ ਡਰੋਨ ਰਾਹੀਂ ਕਵਰ ਕਰ ਰਹੇ ਹਾਂ। ਜੇਕਰ ਕੋਈ ਵੀ ਚਾਈਨਾ ਡੋਰ ਦੀ ਵਰਤੋਂ ਕਰਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਰਵਾਈ ਕੀਤੀ ਜਾਊਗੀ। ਉਡਾਉਣ ਵਾਲਾ ਵੀ ਸਪੇਅਰ ਨਹੀਂ ਕੀਤਾ ਜਾਊਗਾ, ਕਿਉਂਕਿ ਵੇਚਣ ਵਾਲੇ ਤਾਂ ਅਸੀਂ ਲਗਾਤਾਰ ਪਕੜੇ ਆ। ਹੁਣ ਜਿਹੜੇ ਉਡਾਉਣ ਵਾਲੇ, ਜਿਹੜੇ ਚਾਈਨਾ ਡੋਰ ਦੀ ਵਰਤੋਂ ਕਰ ਰਹੇ ਆ, ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਜਾਊਗਾ। ਸਾਡੀਆਂ ਕੋਈ ਅੱਠ ਟੀਮਾਂ ਕੰਮ ਕਰ ਰਹੀਆਂ ਨੇ ਤੇ ਡਰੋਨ ਸਾਡੇ ਸਾਰੇ ਸ਼ਹਿਰ 'ਚ ਅਸੀਂ ਕਵਰ ਕੀਤਾ ਹੋਇਆ। ਜੇਕਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਊਗਾ।
ਸ਼ਹਿਰ ਦਾ ਸਭ ਤੋਂ ਉੱਚਾ ਪੁਆਇੰਟ ਇਹ ਜਿਹੜੀ ਇੰਡਸਟਰੀ ਹੈ ਜੀ। ਨਿਵਾਸੀਆਂ ਨੂੰ ਸਾਰਿਆਂ ਨੂੰ ਬਸੰਤ ਪੰਚਮੀ ਦੀ ਲੱਖ ਲੱਖ ਵਧਾਈਆਂ ਦੇਣਾ ਹੈਗਾ। ਇਹ ਬਹੁਤ ਹੀ ਪਾਵਨ ਪਰਵ ਹੈਗਾ, ਇਹਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ, ਖੁਸ਼ੀ ਦਾ ਉਤਸਵ ਹੈਗਾ। ਕਹਿੰਦੇ ਆਇਆ ਬਸੰਤ ਪਾਲਾ ਉੜੰਤ, ਤੇ ਇੱਕ ਪਾਲਾ ਜਿਹੜਾ ਹੈਗਾ, ਠੰਡ ਜਿਹੜੀ ਹੈਗੀ ਉਹ ਖਤਮ ਹੋਣ ਲੱਗ ਜਾਂਦੀ ਹੈਗੀ ਹੈ। ਬਟ ਉੱਥੇ ਹੀ ਜਿਹੜਾ ਹੈਗਾ ਕੁਝ ਲੋਕ ਇਹਨੂੰ ਮਨਾਉਂਦੇ ਹੈਗੇ ਨੇ। ਰੋਪੜ ਨਿਵਾਸੀ ਜਿਹੜੇ ਹੈਗੇ ਨੇ ਪਤੰਗ ਉਡਾ ਕਰਕੇ ਇਹਨੂੰ ਮਨਾਉਂਦੇ ਰਹੇ ਨੇ ਪੁਰਾਣੇ ਸਮੇਂ ਤੋਂ। ਬਟ ਇਹਦੇ ਵਿੱਚ ਕੁਝ ਕੁਰੀਤੀਆਂ ਜਿਹੜੀਆਂ ਹੈਗੀਆਂ ਨੇ ਸਮੇਂ ਸਿਰ ਆ ਗਈਆਂ ਨੇ। ਇੱਕ ਤੇ ਲੋਕੀ ਡੀਜੇ ਲਾਉਂਦੇ ਹੈਗੇ ਨੇ ਔਰ ਲੋਕਾਂ ਨੂੰ ਪਰੇਸ਼ਾਨ ਕਰਦੇ ਹੈਗੇ ਨੇ। ਕਈ ਏਲਮੈਂਟ ਵਾਲੇ ਬੰਦੇ ਹੁੰਦੇ ਨੇ, ਹਾਰਟ ਦੇ ਮਰੀਜ਼ ਹੈਗੇ ਨੇ। ਹੁਣ ਐਗਜ਼ਾਮਸ ਵੀ ਬੱਚਿਆਂ ਦੇ ਬੋਰਡ ਐਗਜ਼ਾਮਸ ਨੇੜੇ ਆ ਰਹੇ ਹੈਗੇ ਨੇ, ਤੇ ਮੈਂ ਤੁਹਾਡੇ ਰਾਹੀਂ ਔਰ ਆਪਣੇ ਐਮਸੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈਗੀ ਕਿ ਸਾਰਿਆਂ ਨੂੰ ਬੇਨਤੀ ਕਰੋ ਕਿ ਕੋਈ ਵੀ ਜਿਹੜਾ ਹੈਗਾ ਡੀਜੇ ਅਗਰ ਲਾਉਣਾ ਹੈਗਾ ਤੇ ਹਲਕੀ ਆਵਾਜ਼ ਵਿੱਚ ਲਾ ਕਰਕੇ ਆਪਣੇ ਲੈਵਲ ਤੇ ਇੰਜੋਏ ਕਰੇ, ਦੂਜਿਆਂ ਨੂੰ ਡਿਸਟਰਬ ਨਾ ਕਰੇ। ਇੱਕ ਬੰਦੇ ਦਾ ਫੰਡਾਮੈਂਟਲ ਰਾਈਟ ਜਿਹੜਾ ਹੈਗਾ ਉਹ ਦੂਜੇ ਬੰਦੇ ਦੇ ਫੰਡਾਮੈਂਟਲ ਰਾਈਟ ਨੂੰ ਅਗਰ ਇਨਫਰਿੰਜ ਕਰੂਗਾ ਤਾਂ ਫਿਰ ਉੱਥੇ ਕਾਰਵਾਈ ਬਣਦੀ ਹੈਗੀ ਹੈ, ਤੇ ਜੋ ਕੋਈ ਵੀ ਕਾਨੂੰਨ ਨੂੰ ਹੱਥ 'ਚ ਲਵੇਗਾ ਉਹਦੇ ਖਿਲਾਫ ਆਪਾਂ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਚਾਈਨਾ ਡੋਰ ਦਾ ਪ੍ਰਚਲਨ ਪਿਛਲੇ 4-5 ਸਾਲਾਂ ਵਿੱਚ ਹੋਇਆ ਹੈ, ਚਾਈਨਾ ਡੋਰ ਜਿਹੜੀ ਹੈਗੀ ਹੈ ਉਹ ਬਣੀ ਹੈਗੀ ਹੈ ਮਛੁਆਰੇ ਦੇ ਨੈਟ ਬਣਾਉਣ ਵਾਸਤੇ, ਔਰ ਉਹਦਾ ਇਸਤੇਮਾਲ ਜਿਹੜਾ ਲੋਕੀ ਪਤੰਗ ਉਡਾਉਣ ਵਾਸਤੇ ਕਰ ਰਹੇ ਆ। ਮੈਂ ਦੇਖਿਆ ਹੈਗਾ ਕਿ ਇਹ ਪਤੰਗ ਜਿਹੜੀ ਇਹ ਤੋਂ ਉਡਾਈ ਜਾਂਦੀ ਹੈ, ਇੱਕ ਤਾਂ ਇਹਦੇ 'ਚ ਕੋਈ ਮਜ਼ਾ ਨਹੀਂ ਆਉਂਦਾ ਪਤੰਗ ਉਡਾਉਣ ਦਾ, ਕਿਉਂਕਿ ਆਪਣੇ ਹੱਥ ਕੱਟਣ ਦਾ, ਲੋਕਾਂ ਦੇ ਜ਼ਖਮੀ ਹੋਣ ਦਾ ਡਰ ਰਹਿੰਦਾ ਹੈਗਾ। ਨਾਲ ਜਿਹੜੇ ਆਪਣੇ ਜੋ ਬੋਲ ਨਹੀਂ ਸਕਦੇ ਪੰਛੀ ਜਾਂ ਜਾਨਵਰ ਜਿਹੜੇ ਹੈਗੇ ਨੇ, ਔਰ ਆਪਣੇ ਵੀ ਜਿਹੜੇ ਖਾਸ ਲੋਕ ਹੈਗੇ ਨੇ, ਜਦੋਂ ਨਿਕਲਦੇ ਹੈਗੇ ਨੇ ਕਿਸੇ ਦੇ ਗਲੇ ਵਿੱਚ, ਕਿਤੇ ਦੇ ਹੱਥਾਂ ਵਿੱਚ ਜਿਹੜੀ ਹੈਗੀ ਸਟ੍ਰਿੰਗ ਫਸ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਦੇਖਿਆ ਹੈਗਾ ਪਿੱਛੇ ਕੁਝ ਮੌਤਾਂ ਵੀ ਹੋਈਆਂ ਨੇ ਆਪਣੇ ਪੰਜਾਬ ਸੂਬੇ ਵਿੱਚ। ਤੇ ਮੈਂ ਇੱਕ ਤੇ ਪਹਿਲੀ ਚੇਤਾਵਨੀ ਦੇਣਾ ਹੈਗਾ ਕਿ ਕੋਈ ਵੀ ਜਿਹੜਾ ਚਾਈਨਾ ਸਟ੍ਰਿੰਗ ਦਾ ਯੂਜ਼ ਕਰੂਗਾ, ਚਾਈਨਾ ਡੋਰ ਦਾ ਯੂਜ਼ ਕਰੂਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹ ਨਾ ਸੋਚੋ ਕਿ ਇਹ ਬੇਲੇਬਲ ਆਫੈਂਸ ਹੈਗਾ। ਇਹਦੇ ਵਿੱਚ ਸਾਨੂੰ ਹਦਾਇਤਾਂ ਹੋਈਆਂ ਨੇ ਕਿ ਇਹਦੇ ਵਿੱਚ ਆਪਾਂ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਵੀ ਲਾਈਏ, ਪੋਲਿਊਸ਼ਨ ਦਾ ਜਿਹੜਾ ਹੈਗਾ ਕਰ ਰਿਹਾ ਹੈਗਾ ਉਹਦਾ ਵੀ ਲਾਈਏ। ਅਗਰ ਕਿਸੇ ਦਾ ਨੁਕਸਾਨ ਹੋ ਗਿਆ ਤੇ 307 ਜਿਹੜੀ ਆਪਣੀ ਆਈਪੀਸੀ ਦੀ ਹੁੰਦੀ ਸੀਗੀ, ਉਹੋ ਜਿਹੀਆਂ ਗੰਭੀਰ ਧਾਰਾਵਾਂ ਵੀ ਜਿਹੜੀਆਂ ਅਟਰੈਕਟ ਹੋ ਸਕਦੀਆਂ ਹੈਗੀਆਂ ਨੇ। ਔਰ ਇਹਦੇ ਵਿੱਚ ਮੈਂ ਬੱਚਿਆਂ ਨੂੰ ਬੇਨਤੀ ਕਰੂੰਗਾ, ਬੱਚਿਆਂ ਦੇ ਪੇਰੈਂਟਸ ਨੂੰ ਬੇਨਤੀ ਕਰੂੰਗਾ ਕਿ ਤੁਹਾਡੇ ਕਹੇ ਵਿੱਚ ਬੱਚੇ ਹੈਗੇ ਨੇ। ਆਪਾਂ ਪਿੱਛੇ ਕਾਫੀ ਰਿਕਵਰੀਜ਼ ਵੀ ਕੀਤੀਆਂ ਨੇ। ਕੱਲ ਇੱਕ ਬਹੁਤ ਵੱਡੀ ਖੇਪ ਜਿਹੜੀ ਹੈਗੀ ਹੈ ਆਪਣੇ ਜ਼ਿਲ੍ਹਾ ਪੁਲਿਸ ਨੂੰ ਬਰਾਮਦ ਹੋਈ ਹੈ। ਉਸ ਤੋਂ ਪਹਿਲਾਂ ਵੀ ਜਿਹੜੀ ਹੈਗੀ ਇੱਕ ਰਿਕਵਰੀ ਕਾਫੀ ਵੱਡੀ ਹੋਈ ਸੀਗੀ। ਬਟ ਸਾਨੂੰ ਪਤਾ ਹੈਗਾ ਕਿ ਲੋਕਾਂ ਨੇ ਖਰੀਦ ਕਰ ਵੀ ਲਈ ਹੈ, ਤੇ ਕੱਲ ਦਾ ਦਿਨ ਜਿਹੜਾ ਹੈਗਾ ਬੜਾ ਇੰਪੋਰਟੈਂਟ ਹੈ। ਸਾਡੀ ਟੀਮਾਂ ਵੀ ਮੌਕੇ ਤੇ ਮੌਜੂਦ ਹੋਣਗੀਆਂ। ਆਪਾਂ ਡਰੋਨ ਦੀ ਵੀ ਮਦਦ ਲੈ ਰਹੇ ਹਾਂ। ਕੱਲ ਵੀ ਡਰੋਨ ਆਪਾਂ ਫਲਾਈ ਕਰਕੇ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਚੈੱਕ ਕੀਤਾ ਹੈਗਾ। ਅੱਜ ਵੀ ਸਾਡੀ ਟੀਮ ਜਿਹੜੀਆਂ ਹੈਗੀਆਂ ਸ਼ਹਿਰ ਵਿੱਚ ਲੱਗੀਆਂ ਹੋਈਆਂ ਨੇ, ਡਰੋਨ ਦੀ ਵੀ ਮਦਦ ਲੈ ਰਹੇ ਹੈਗੇ ਆ। ਔਰ ਕੱਲ ਵੀ ਜਿਹੜਾ ਮੇਨ ਡੇ ਹੈਗਾ ਉਹਦੇ ਵਿੱਚ ਵੀ ਆਪਾਂ ਡਰੋਨ ਦੀ ਮਦਦ ਨਾਲ ਆਪਣੀ ਟੀਮਾਂ ਲਗਾ ਕਰਕੇ, ਮੈਕਸਿਮਮ ਬੰਦੇ ਲਗਾ ਕਰਕੇ ਜਿਹੜਾ ਹੈਗਾ ਆਪਾਂ ਚੈਕਿੰਗ ਕਰਾਵਾਂਗੇ। ਜਿਹੜਾ ਵੀ ਬੰਦਾ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਗਿਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਔਰ ਬੇਲੇਬਲ ਆਫੈਂਸ ਨਹੀਂ ਹੈਗਾ, ਇਹਦੇ ਵਿੱਚ ਜੇਲ੍ਹ ਜਾਣਾ ਪਊਗਾ। ਇਸ ਚੀਜ਼ ਦਾ ਖਾਸ ਖਿਆਲ ਰੱਖਣਾ।
ਸਰ, ਕਿੰਨੀ ਕੁ ਰਿਕਵਰੀ ਹੁਣ ਤੱਕ ਕਰ ਲਿੱਤੀ ਗਈ ਹੈ ਜੇਕਰ ਓਵਰਆਲ ਗੱਲ ਕੀਤੀ
ਹੁਣ ਤੱਕ ਕੱਲ ਜਿਹੜਾ ਆਪਣਾ ਪਰਚਾ ਹੋਇਆ ਸੀਗਾ, ਉਹਦੇ ਵਿੱਚ ਪਹਿਲਾਂ ਤੇ 10 ਗੱਟੂ ਜਿਹੜੇ ਬਰਾਮਦ ਹੋਏ ਸੀਗੇ, ਬਟ ਉਸ ਤੋਂ ਬਾਅਦ ਸਾਡੀ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆਂ ਉਹਨਾਂ ਦੀ ਪੁੱਛਗਿੱਛ ਵਿੱਚ ਹੋਰ ਜਿਹੜੇ ਕਰੀਬ 2.5 ਜਿਹੜੇ ਡੱਬੇ ਸੀਗੇ, ਕਾਰਟਨ ਆਪਾਂ ਬਰਾਮਦ ਕੀਤੇ ਗਏ ਨੇ। ਕੁੱਲ 160 ਜਿਹੜੇ ਹੈਗੇ ਨੇ ਗੱਟੂ ਬਰਾਮਦ ਹੋ ਗਏ। ਉਸ ਤੋਂ ਪਹਿਲਾਂ ਵੀ ਸਾਡੀ ਬਰਾਮਦਗੀ 100 ਤੋਂ ਉੱਪਰ ਦੀ ਸੀਗੀ ਤੇ ਕਾਫੀ ਚੰਗੀ ਰਿਕਵਰੀ ਸਾਡੇ ਏਰੀਏ 'ਚ ਹੋ ਚੁੱਕੀ ਹੈ ਔਰ ਅੱਗੇ ਵੀ ਜਿਹੜਾ ਹੈਗਾ ਆਪਾਂ ਇਸ ਚੀਜ਼ ਤੇ ਜ਼ੋਰ ਲਗਾ ਕੇ ਰੱਖਾਂਗੇ ਔਰ ਇਨਸ਼ੋਰ ਕਰਾਂਗੇ ਕਿ ਜਿਹੜਾ ਹੈਗਾ ਚਾਈਨਾ ਡੋਰ ਦਾ ਯੂਜ਼ ਜਿਹੜਾ ਹੈਗਾ ਉਹ ਮਿਨੀਮਾਈਜ਼ ਹੋ ਸਕੇ ਔਰ ਲੋਕਾਂ ਦੀ ਜਾਨ ਦੀ ਰਾਖੀ ਕੀਤੀ ਜਾ ਸਕੇ।
ਹੋ ਗਿਆ ਸਵਾਲ।